ਹਾਂਜੀ, VIDEO ਨੂੰ ਅਖੀਰ ਤੱਕ ਜ਼ਰੂਰ ਵੇਖਿਓ। ਇੱਕ ਟਰਾਲੀ ਤੂੜੀ ਦੀ ਭਰੀ ਹੋਈ ਤੁਸੀਂ ਵੇਖ ਸਕਦੇ ਹੋ ਤੇ ਦੂਜੀ ਟਰਾਲੀ REAPER ਨੂੰ ਲੱਗੀ ਹੋਈ ਹੈ। ਤੁਸੀਂ ਵੇਖ ਸਕਦੇ ਹੋ ਆਪਣਾ JAGDISH REAPER SONALIKA D I ਸੱਠ ਟਰੈਕਟਰ ਨੂੰ ਚੱਲਦਾ ਹੋਇਆ। ਪੰਜ ਮਿੰਟ ਦੀ VIDEO ਵਿੱਚ ਤੁਸੀਂ ਆਪਣੇ JAGDISH REAPER ਨੂੰ SONALIKA D I ਸੱਠ ਟਰੈਕਟਰ ਨਾਲ ਬਿਨਾਂ ਰੁਕੇ ਚੱਲਦਾ ਹੋਇਆ ਵੇਖ ਸਕਦੇ ਹੋ। VIDEO ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ VIDEO ਨੂੰ ਅਖੀਰ ਤੱਕ ਜ਼ਰੂਰ ਵੇਖਿਓ ਤੇ ਆਪਣੇ Facebook, Instagram ਤੇ YouTube ਤੇ ਬਣੇ JAGDISH REAPER ਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਹੀ ਘੰਟੀ ਵਾਲਾ ਬਟਨ ਵੀ ਜ਼ਰੂਰ ਦਬਾ ਦਿਓ, ਤਾਂ ਕਿ ਆਉਣ ਵਾਲੀ ਆਪਣੀ ਹਰ ਇੱਕ VIDEO ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ VIDEO ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਇਹ VIDEO ਹਰ ਕਿਸਾਨ ਭਰਾਵਾਂ ਤੱਕ ਪਹੁੰਚ ਸਕੇ। ਤੇ ਆਪਣੇ JAGDISH REAPER ਦੋ ਹਜ਼ਾਰ ਪੱਚੀ ਮਾਡਲ ਦੀ ਬੁਕਿੰਗ ਓਪਨ ਹੈ। ਤੁਸੀਂ ਡਿਸਕ੍ਰਿਪਸ਼ਨ ਵਿੱਚ ਦਿੱਤੇ ਗਏ ਨੰਬਰਾਂ ਤੇ ਕਾਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ ਤੇ ਆਪਣੀ ਵਰਕਸ਼ਾਪ ਉੱਤੇ ਵਿਜ਼ਿਟ ਕਰਕੇ ਆਪਣਾ JAGDISH REAPER ਦੋ ਹਜ਼ਾਰ ਪੱਚੀ ਮਾਡਲ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਆਪਣੇ ਸਾਰੇ REAPER Tata ਦੀ ਪੰਜ ਐਮ ਐਮ ਦੀ ਪਲੇਟ ਤੋਂ ਹੈਵੀ ਡਿਊਟੀ ਵਿੱਚ ਤਿਆਰ ਹੁੰਦੇ ਨੇ, ਜਿਸ ਵਿੱਚ ਸ਼ਾਰਪ ਦੇ ਬਲੇਡ, B K T ਦੇ ਟਾਇਰ ਚਾਰ ਲਾਈਨਾਂ ਵਾਲੇ ਤੇ ਟੀ ਆਰ ਦੇ ਬੈਰਿੰਗ ਹੁੰਦੇ ਨੇ। ਤੁਸੀਂ ਆਪਣਾ REAPER ਵੇਖ ਸਕਦੇ ਹੋ ਸਾਹਮਣੇ, ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਚੱਲਦਾ ਹੋਇਆ SONALIKA D I ਸੱਠ ਟਰੈਕਟਰ ਨਾਲ ਬਿਨਾਂ ਰੁਕੇ। ਇਹ ਆਪਣਾ REAPER ਸੱਠ ਇੰਚ REAPER ਹੈ, ਜਿਸ ਦਾ ਕਟਰ ਸਵਾ ਸੱਤ ਫੁੱਟ ਹੈ, ਪੰਦਰਾਂ ਫਿੰਗਰਾਂ ਵਾਲਾ ਤੇ ਦੋ ਪੱਖਿਆਂ ਵਾਲਾ REAPER ਹੈ। REAPER ਦੇ ਮੂਹਰੇ ਲੱਗਿਆ ਤੁਸੀਂ ਇੱਕ ਪੱਖਾ ਵੇਖ ਸਕਦੇ ਹੋ, ਜੋ ਕਿ ਇਹ ਪੱਖਾ REAPER ਤੋਂ ਉੱਠ ਰਹੇ ਗਰਦੇ ਨੂੰ ਟਰੈਕਟਰ ਤੱਕ ਪਹੁੰਚਣ ਤੋਂ ਰੋਕਦਾ, ਜਿਸ ਨਾਲ ਕਿਸਾਨ ਭਰਾਵਾਂ ਲਈ ਟਰੈਕਟਰ ਚਲਾਉਣਾ ਕਾਫੀ ਆਸਾਨ ਹੋ ਜਾਂਦਾ। ਤੇ REAPER ਦੇ ਬੈਕ ਸਾਈਡ ਤੁਸੀਂ ਸਾਹਮਣੇ ਇੱਕ ਦਾਣਿਆਂ ਵਾਲੀ ਲੱਗੀ ਇੱਕ ਪੱਖੀ ਵੇਖ ਸਕਦੇ ਹੋ, ਜਿਸ ਨੂੰ ਕਿਸਾਨ ਭਰਾ ਦੁਆਰਾ ਥੈਲਾ ਨਹੀਂ ਲਾਇਆ ਗਿਆ, ਕਿਉਂਕਿ ਇਸ ਖੇਤ ਵਿੱਚ ਦਾਣੇ ਬਿਲਕੁਲ ਵੀ ਨਹੀਂ ਹੈਗੇ। ਖੇਤਾਂ ਵਿੱਚੋਂ ਪੱਖੀ ਰਾਹੀਂ ਆਉਂਦੇ ਦਾਣੇ ਦੀਆਂ VIDEO ਆਪਾਂ Facebook, Instagram ਤੇ YouTube ਤੇ ਅਪਲੋਡ ਕੀਤੀਆਂ ਹੋਈਆਂ ਨੇ ਤੇ ਉਹਨਾਂ VIDEO ਦਾ ਆਪਾਂ ਲਿੰਕ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਸ ਤੋਂ ਵੀ ਵੱਧ ਲਾਂਘੇ ਵਿੱਚ ਆਪਣਾ JAGDISH REAPER ਚੱਲਦੇ ਦੀਆਂ VIDEO ਵੀ ਆਪਾਂ ਅਪਲੋਡ ਕੀਤੀਆਂ ਹੋਈਆਂ ਨੇ Facebook, Instagram ਤੇ YouTube ਤੇ, ਤੇ ਉਹਨਾਂ ਦਾ ਲਿੰਕ ਵੀ ਆਪਾਂ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਆਪਾਂ VIDEO ਵੀਹ ਮਈ ਦੋ ਹਜ਼ਾਰ ਚੌਵੀ ਵਿੱਚ ਗਿਆਰਾਂ ਵੱਜ ਕੇ ਪੱਚੀ ਮਿੰਟ ਤੇ ਬਣਾਈ ਸੀ, ਜਿਸ ਨੂੰ ਆਪਾਂ ਅੱਜ ਅਪਲੋਡ ਕੀਤੀ ਆ।
ਬਹੁਤ ਸਾਰਾ ਮਾਣ ਤੇ ਸਤਿਕਾਰ ਕਿਸਾਨ ਭਰਾਵਾਂ ਵੱਲੋਂ ਮਿਲਿਆ ਆਪਣੇ JAGDISH REAPER ਦੋ ਹਜ਼ਾਰ ਚੌਵੀ ਮਾਡਲ ਨੂੰ, ਤੇ ਆਪਣੇ JAGDISH REAPER ਦੋ ਹਜ਼ਾਰ ਪੱਚੀ ਮਾਡਲ ਨੂੰ ਵੀ ਕਿਸਾਨ ਭਰਾਵਾਂ ਦੁਆਰਾ ਬਹੁਤ ਸਾਰਾ ਪਿਆਰ ਮਿਲ ਰਿਹਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਵੇਖਿਓ। ਐਂਡ ਗੱਲਬਾਤ ਹੋਈ ਵੀ ਹੈ। ਤੁਸੀਂ ਵੇਖ ਸਕਦੇ ਹੋ ਸਾਹਮਣੇ ਆਪਣਾ JAGDISH REAPER ਤੇ SONALIKA D I ਸੱਠ ਟਰੈਕਟਰ ਨਾਲ ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਚੱਲਦਾ ਹੋਇਆ। ਦੋ ਹਜ਼ਾਰ ਪੱਚੀ ਮਾਡਲ ਦੀ ਬੁਕਿੰਗ ਓਪਨ ਹੈ। ਤੁਸੀਂ ਦਿੱਤੇ ਗਏ ਨੰਬਰਾਂ 'ਤੇ ਕਾਲ ਕਰਕੇ ਆਪਣੀ ਵਰਕਸ਼ਾਪ ਉੱਤੇ ਵਿਜ਼ਿਟ ਕਰ ਸਕਦੇ ਹੋ ਤੇ JAGDISH REAPER ਦੀ ਪੂਰੀ ਕੁਆਲਿਟੀ ਚੈੱਕ ਕਰ ਸਕਦੇ ਹੋ। ਹੈਵੀ ਡਿਊਟੀ ਆਪਣੇ ਰੀਪਰ ਤਿਆਰ ਹੁੰਦੇ ਨੇ। ਸਫਾਈ ਆਪਣੇ ਰੀਪਰ ਦੀ ਇੱਕ ਨੰਬਰ ਹੁੰਦੀ ਹੈ। ਬਾਰਾਂ ਤੋਂ ਤੇਰਾਂ ਮਿੰਟ ਦੇ ਵਿੱਚ ਆਪਣਾ ਰੀਪਰ ਟਰਾਲੀ ਭਰਦਾ ਹੈ ਲਾਂਗੇ ਦੇ ਹਿਸਾਬ ਨਾਲ। ਤੁਸੀਂ ਵੇਖ ਸਕਦੇ ਹੋ ਚਾਰੇ ਪਾਸੇ ਐਂਡ ਗੱਲਬਾਤ ਹੋਈ ਵੀ ਹੈ। ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਚੱਲਦਾ ਹੋਇਆ JAGDISH REAPER, ਕਰੋ ਚੈੱਕ। ਐਂਡ ਗੱਲਬਾਤ ਹੋਈ ਵੀ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਹੀ ਆਪਣੇ Facebook, Instagram ਤੇ YouTube ਤੇ ਬਣੇ JAGDISH REAPER ਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਆਉਣ ਵਾਲੀਆਂ ਆਪਣੀਆਂ ਹੋਰ ਵੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਤੁਸੀਂ ਵੇਖ ਸਕਦੇ ਹੋ ਰੀਪਰ ਦੀ ਪੂਰੀ ਗੂੰਜ ਪੈ ਰਹੀ ਹੈ। ਇਹ ਆਪਣਾ ਦੋ ਪੱਖਿਆਂ ਵਾਲਾ ਰੀਪਰ ਹੈ। ਐਂਡ ਗੱਲਬਾਤ ਕਰਾਈ ਹੋਈ ਹੈ। ਇਹ ਜੱਲੇ ਪਿੰਡ ਵਿੱਚ ਆਪਣਾ ਰੀਪਰ ਚੱਲਦਾ। ਬਾਕੀ ਸਾਰੇ ਭਰਾਵਾਂ ਦੀਆਂ ਤੂੜੀਆਂ ਬਣ ਚੁੱਕੀਆਂ ਸੀ। ਇਹਨਾਂ ਕਿਸਾਨ ਭਰਾਵਾਂ ਦੀਆਂ ਆਪਣੀਆਂ ਤੂੜੀਆਂ ਰਹਿੰਦੀਆਂ ਸੀ। ਰੀਪਰ ਮਾਲ ਅੰਦਰ ਨੂੰ ਦਮਾ ਦਮ ਖਿੱਚੀ ਜਾਂਦਾ ਤੇ ਟਰੈਕਟਰ ਅੱਗੇ ਨੂੰ ਨੱਠੀ ਜਾਂਦਾ। ਤੁਸੀਂ ਵੇਖ ਸਕਦੇ ਹੋ ਆਪਣੇ ਰੀਪਰ ਦੀ ਫੁੱਲ ਗਾਰੰਟੀ ਹੁੰਦੀ ਹੈ। ਤੇ JAGDISH REAPER ਦੋ ਹਜ਼ਾਰ ਪੱਚੀ ਮਾਡਲ ਖਰੀਦਣ ਲਈ ਤੁਸੀਂ ਦਿੱਤੇ ਗਏ ਨੰਬਰਾਂ 'ਤੇ ਕਾਲ ਕਰਕੇ ਆਪਣੀ ਵਰਕਸ਼ਾਪ 'ਤੇ ਵਿਜ਼ਿਟ ਕਰ ਸਕਦੇ ਹੋ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਧੰਨਵਾਦ ਜੀ ਸਾਰੇ ਭਰਾਵਾਂ ਦਾ।